ਆਪਣੇ ਕੋਲ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਬੱਚਾ ਜੁੜਿਆ ਹੋਇਆ, ਬਟ ਉਹਦੇ ਵਿੱਚੋਂ ਮੈਨੂੰ ਫਿਰ ਵੀ ਲੱਗ ਰਿਹਾ ਕਿ ਕੁਝ ਕੁ ਬੱਚੇ ਨੇ ਜਿਹੜੇ ਉਹ ਫੋਨ ਕਰਦੇ ਨੇ, ਮੈਸੇਜ ਕਰਦੇ ਆ, ਉਹਨਾਂ ਨੂੰ ਇਸ਼ੂ ਆ ਰਿਹਾ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਜਾਂ ਕਿੱਥੇ ਕੀ ਹੋਊਗਾ, ਕਿਵੇਂ ਹੋਊਗਾ, ਉਹ ਨਹੀਂ ਪਤਾ ਲੱਗ ਰਿਹਾ। ਕਿੰਨੇ ਬੱਚੇ ਉਹ ਨੇ ਜਿਨ੍ਹਾਂ ਨੂੰ ਟੈਸਟ ਸੀਰੀਜ਼ ਦਾ ਪਤਾ ਨਹੀਂ ਲੱਗ ਰਿਹਾ, ਬਟ ਕੁਝ ਕੁ ਆਪਣੇ ਬੱਚੇ ਸਟੂਡੈਂਟ ਹੈਗੇ ਨੇਗੇ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ। ਤਾਂ ਇੱਕ ਵਾਰ ਕਮੈਂਟਸ ਰੋਕ ਲਓ ਪਲੀਜ਼, ਮੈਂ ਤੁਹਾਨੂੰ ਸਾਰਾ ਕੁਝ ਦੁਬਾਰੇ ਤੋਂ ਦੱਸ ਦਿੰਨਾਗਾ, ਤਾਂ ਆਪਾਂ ਬਾਕੀ ਦੀਆਂ ਚੀਜ਼ਾਂ ਤੇ ਵੀ ਡਿਸਕਸ਼ਨ ਕਰਾਂਗੇ, ਠੀਕ ਹੈ। ਤੁਸੀਂ ਕਰਨਾ ਕੀ ਹੈਗਾ, ਤੁਸੀਂ ਕਰਨਾ ਕੀ ਹੈ, ਤੁਸੀਂ ਪਲੇ ਸਟੋਰ ਤੇ ਜਾਣਾ ਹੈ। ਪਲੇ ਸਟੋਰ ਤੇ ਜਾ ਕੇ ਨਾ ਤੁਸੀਂ ਇੱਥੇ ਜੋ ਕਲਾਸਿਸ ਲਗਾਉਂਦੇ ਹੋ ਉਹ DD academy Punjab ਤੇ ਲਗਾਉਂਦੇ ਹੋ, ਠੀਕ ਹੈ। ਆਪਣੀਆਂ DD academy Punjab ਦੀਆਂ ਦੋ ਦੋ ਐਪਲੀਕੇਸ਼ਨ ਨੇ, ਲੋਕਾਂ ਦੀ ਇੱਕ ਹੁੰਦੀ ਹੁੰਦੀ, ਆਪਣੀਆਂ ਦੋ ਨੇ। ਤਾਂ ਤੁਸੀਂ ਕਰਨਾ ਕੀ, ਇੱਥੇ ਜਾ ਕੇ ਸਰਚ ਕਰਨਾ ਹੈ DD academy Bhikhi, ਠੀਕ ਹੈ। ਪੰਜਾਬ ਤੇ ਅਗਰ ਨਹੀਂ ਮਿਲ ਰਿਹਾ ਤਾਂ ਸਰਚ ਕਰੋ DD academy, ਆਹ ਪਿਆ ਦੇਖੋ ਭੀਖੀ, ਇਹ ਤੇ ਸਰਚ ਕਰੋ, ਕਲਿੱਕ ਕਰ ਦਿਓ, ਠੀਕ ਹੈ। ਇਹ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ DD academy ਦੀਆਂ ਦੋਨੋਂ ਵੈਬਸਾਈਟਸ ਆ ਗਈਆਂ, DD academy Punjab ਨਵੀਂ ਵਾਲੀ ਆ ਵੀ ਆ ਗਈ ਤੇ ਪੁਰਾਣੀ ਵਾਲੀ ਆ ਵੀ ਆ ਗਈ, ਠੀਕ ਹੈ। ਤਾਂ ਤੁਸੀਂ ਕੀ ਕਰੋ, DD academy Punjab ਤੇ ਕਲਿੱਕ ਕਰ ਦਿਓ। DD academy Punjab ਤੇ ਕਲਿੱਕ ਕੀਤਾ, ਇਹਨੂੰ ਤੁਸੀਂ ਭਾਈ ਇੰਸਟਾਲ ਕਰ ਲਓ, ਠੀਕ ਹੈ। ਜਦੋਂ ਇੰਸਟਾਲ ਹੋ ਗਈ ਐਪਲੀਕੇਸ਼ਨ ਤੁਹਾਡੀ, ਤਾਂ ਉਹ ਪਹਿਲਾਂ ਤੁਸੀਂ ਸਾਈਨ ਅਪ ਕਰਨਾ ਹੈ, ਲੌਗਇਨ ਨਹੀਂ ਕਰਨਾ ਹੈਗਾ, ਆਮ ਸੌਰੀ। ਤਾਂ ਜੋ ਤੁਸੀਂ ਸਾਈਨ ਅਪ ਕਰ ਲਿਆ, ਤਾਂ ਸਾਈਨ ਅਪ ਕਰਨ ਤੋਂ ਬਾਅਦ ਇਹਦੇ ਵਿੱਚ ਤੁਹਾਡੇ ਕੋਲ ਆਏਗਾ ਕਿ ਪਹਿਲਾਂ ਤੁਸੀਂ ਨਾਮ ਭਰੋਗੇ, ਫਿਰ ਆਪਣੀ ਡਿਟੇਲ ਭਰੋਗੇ, ਫਿਰ ਤੁਸੀਂ ਆਪਣੀ ਈਮੇਲ ਆਈਡੀ ਭਰੋਗੇ, ਫਿਰ ਤੁਸੀਂ ਨੰਬਰ ਭਰੋਗੇ, ਉਸ ਤੋਂ ਬਾਅਦ ਤੁਸੀਂ ਸਾਈਨ ਅਪ ਤੇ ਕਲਿੱਕ ਕਰੋਗੇ ਤਾਂ ਤੁਹਾਡੀ ਜਿਹੜੀ ਮੇਲ ਹੈ ਉਹ ਤੇ O T P ਜਾਏਗਾ। ਬਹੁਤ ਜ਼ਿਆਦਾ ਪ੍ਰੋਬਲਮ, ਬਹੁਤ ਵੱਡੇ ਲੈਵਲ ਤੇ ਪ੍ਰੋਬਲਮ ਇਹ ਆਉਂਦੀ ਹੈ ਕਿ ਬੱਚੇ ਸਹੀ ਮੇਲ ਨਹੀਂ ਭਰਦੇ, ਉਹਨਾਂ ਨੂੰ ਪਤਾ ਨਹੀਂ ਮੇਲ ਕੀ ਭਰਨੀ ਹੈ, ਡਾਟ ਕਾਮ ਲਾਉਣਾ, ਜੀਮੇਲ ਲਗਾਉਣਾ। ਤਾਂ ਮੇਰਾ ਸਟਾਫ ਤਾਂ ਕਈ ਵਾਰ ਤਾਂ ਬਹਿ ਕੇ ਯਾਰ ਲੌਕ ਖਲਵਾਈ ਜਾਂਦਾ ਹੁੰਦਾ ਵੀ ਯਾਰ ਪਲੀਜ਼ ਲੌਕ ਖੋਲੋ। ਸਰ ਲੌਕ ਕਿਵੇਂ ਖੁੱਲੂਗਾ ਜੀ? ਐਂ ਦੱਬ ਕੇ ਲੌਕ ਖੁੱਲੂਗਾ, ਠੀਕ ਹੈ। ਮੇਰੀ ਬੜੀ ਜ਼ਿਆਦਾ ਮੈਨ ਪਾਵਰ ਹੈ ਜਿਹੜੀ ਇਹਨਾਂ ਚੀਜ਼ਾਂ ਤੇ ਲੱਗੀ ਹੋਈ ਹੈ, ਜੋ ਬੇਸਿਕ ਚੀਜ਼ਾਂ ਨੇ। ਤਾਂ ਤੁਸੀਂ ਉਹ ਭਰ ਦੇਣਾ, O T P ਆਊਗਾ, O T P ਨੂੰ ਆ ਕੇ ਇੱਧਰ ਭਰ ਦਿਓ, ਚੀਜ਼ ਖੁੱਲ ਗਿਆ, ਚੱਲ ਪਈ ਬਸ, ਠੀਕ ਹੈ ਜੀ। ਹੁਣ ਉਹਦੇ ਨਾਲ ਤੁਹਾਡੀ ਉਹ ਚੀਜ਼ ਚੱਲ ਪਏਗੀ। ਜਿਵੇਂ ਆਹ ਓਪਨ ਹੋ ਗਿਆ, ਹੁਣ ਮੇਰੇ ਲਈ ਕੋਲ ਇੱਥੇ ਡਾਟਾ ਹੈ ਨਹੀਂ ਇਹਨੂੰ ਚਲਾਉਣ ਦੇ ਲਈ, ਮੈਂ ਨਹੀਂ ਤੁਹਾਨੂੰ ਦਿਖਾ ਦਿੰਦਾ ਨਵਾਂ ਲੌਗਇਨ। ਆਪਣੇ ਕੋਲ ਕੋਈ ਨਵਾਂ ਨੰਬਰ ਹੈ ਵੀ ਬੱਚੇ ਨੂੰ ਆਪਾਂ ਕਰਾ ਕੇ ਦਿਖਾ ਦਈਏ ਜਿਹੜਾ ਨਾ ਹੋਇਆ ਹੋਵੇ? ਸਟਾਰਟ your journey, ਠੀਕ ਹੈ। ਆਹ ਦੇਖੋ, ਆਹ ਚੀਜ਼ ਤੁਹਾਡੇ ਕੋਲ ਓਪਨ ਹੋ ਜਾਂਦੀ ਹੈ। ਇਹਦੇ ਵਿੱਚ ਤੁਸੀਂ ਕਰਨਾ ਕੀ ਹੈ, ਸਾਈਨ ਅਪ ਤੇ ਜਾਣਾ ਹੁੰਦਾ ਰਾਜੇ, ਲੌਗਇਨ ਨਹੀਂ ਕਰਨਾ ਹੁੰਦਾ। ਸਾਈਨ ਅਪ ਤੇ ਜਿਹੜੇ ਪਹਿਲੇ ਬੱਚੇ ਨੇ, ਇਹ ਤੇ ਤੁਸੀਂ ਆਪਣਾ ਪਹਿਲਾ ਨਾਮ ਭਰੋਗੇ, ਜਿਵੇਂ ਭਰਦੀ ਇੱਥੇ ਟੈਸਟਿੰਗ ਡੀਡੀਏ, ਠੀਕ ਹੈ, ਇਹ ਨਾਮ ਭਰਤਾ। ਇੱਥੇ ਅਸੀਂ ਮੇਲ ਭਰ ਦਾਂਗੇ ਇਹ
N D A T R Y one nine zero
ਹੂੰ ਉੰਨੀ ਦੋ ਹਜ਼ਾਰ ਪੱਚੀ at the rate gmail dot com, ਜਿਵੇਂ ਅਸੀਂ ਆਹ ਭਰਤਾ ਰਾਜੇ। ਇਹ ਤੁਸੀਂ ਦੇਖ ਕੇ ਭਰਨਾ ਵੀ ਤੁਹਾਡਾ ਸਹੀ ਹੋਣਾ ਚਾਹੀਦਾ ਐਡਰੈਸ, ਜੇ ਸਹੀ ਹੋ ਫੇਰ ਹੀ ਜਾਊਗਾ, ਠੀਕ ਹੈ। ਤੇ ਫੋਨ ਨੰਬਰ ਨੈਸੈਸਰੀ ਉਹ ਭਰ ਦਿੰਦੇ ਅਸੀਂ double seven six nine zero one seven six, ਠੀਕ ਹੈ ਜੀ।
one nine six nine zero one seven six.
ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਵੀ ਪਾਸਵਰਡ ਜਿਹੜਾ ਉਹ ਕ੍ਰੀਏਟ ਕਰ ਸਕਦੇ ਹੋ ਕਲਾਸਿਸ ਦੇ ਲਈ ਜਿਹੜਾ ਤੁਸੀਂ ਲਗਾਉਣਾ, ਠੀਕ ਹੈ।
ਦੁਬਾਰਾ ਫਿਰ ਤੁਸੀਂ ਪਾਸਵਰਡ ਜਿਹੜਾ ਉਹ ਫਿਲ ਕਰਨਾ ਆਪਣਾ। ਚਲੋ, ਇਹ ਫਿਲ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ? By signing this you accept this policy, ਠੀਕ ਹੈ? ਇਹਨੂੰ ਕਰ ਦੇਣਾ ਤੇ ਕਲਿੱਕ ਕਰ ਦਿਓ ਸਾਈਨ ਅਪ ਤੇ। ਆਹ ਦੇਖੋ, ਆਹ ਆ ਗਿਆ ਤੁਹਾਡੇ ਕੋਲ। ਇੱਥੇ ਤੁਸੀਂ ਹੁਣ ਆਪਣਾ ਉਹ ਤਿੰਨ ਸੌ ਪੈਂਤੀ ਪੰਜ ਸੌ ਪਚਾਨਵੇਂ, ਠੀਕ ਹੈ ਜੀ, ਇਹ ਆਪਾਂ ਕਲਿੱਕ ਕਰਤਾ। ਹੁਣ ਇਹਨੂੰ ਕਲਿੱਕ ਕਿਵੇਂ ਕਰੀਏ? ਛੋਟਾ ਨਹੀਂ ਹੋਣਾ। ਚਲੋ ਠੀਕ ਹੈ, ਇੱਥੇ ਆ ਗਿਆ ਤੁਹਾਡਾ, ਇਹਦੇ ਤੁਸੀਂ ਕਲਿੱਕ ਕਰ ਦੋਗੇ। ਕਰਨ ਤੋਂ ਬਾਅਦ ਲੌਗਇਨ ਹੋ ਗਿਆ ਤੁਹਾਡਾ। ਤਾਂ ਲੌਗਇਨ ਹੋਣ ਤੋਂ ਬਾਅਦ ਤੁਹਾਡੇ ਕੋਲ ਜਿਹੜੀ ਐਪਲੀਕੇਸ਼ਨ ਹੈ ਉਹ ਭਾਈ ਇਦਾਂ ਦੀ ਓਪਨ ਹੋ ਜਾਏਗੀ। ਇੰਗਲਿਸ਼ ਵਗੈਰਾ ਪੇਪਰ ਵਗੈਰਾ ਸਿਲੈਕਟ ਕਰਨ ਤੋਂ ਬਾਅਦ ਇਹ ਐਪਲੀਕੇਸ਼ਨ ਤੁਹਾਡੇ ਕੋਲ ਓਪਨ ਹੋ ਜਾਏਗੀ, ਠੀਕ ਹੈ? ਇਹ ਓਪਨ ਹੋ ਜਾਏਗੀ। ਹੁਣ ਜਿਨ੍ਹਾਂ ਤੋਂ ਐਪਲੀਕੇਸ਼ਨ ਤੇ ਨਹੀਂ ਲੱਗ ਰਿਹਾ, ਆਈਫੋਨ ਆ ਰਿਹਾ ਜਾਂ ਕੋਈ ਵੀ ਪ੍ਰੋਬਲਮ ਆ ਰਹੀ ਹੈ, ਤੁਹਾਡੇ ਤੋਂ ਨਹੀਂ ਹੋ ਰਿਹਾ, ਤਾਂ ਤੁਸੀਂ ਕਰਨਾ ਹੈ ਕਿ D D academy Punjab dot com ਤੇ ਜਾਣਾ ਸਿੱਧਾ, ਬਸ ਹੋਰ ਕੁਝ ਵੀ ਨਹੀਂ ਕਰਨਾ। ਤੇ ਇੱਥੇ ਜਾ ਕੇ ਤੁਸੀਂ ਸੇਮ ਢੰਗ ਦੇ ਨਾਲ ਸਾਈਨ ਅਪ ਕਰ ਲੈਣਾ, ਠੀਕ ਹੈ? ਸਾਈਨ ਅਪ ਕਰਨ ਤੋਂ ਬਾਅਦ ਤੁਹਾਡੇ ਕੋਲ ਆ ਪਈਆਂ ਦੋ ਚੀਜ਼ਾਂ, ਮਾਸਟਰ ਕੈਡਰ ਤੇ ਪੀਐਸ ਟੈਟ। ਅਗਰ ਤੁਹਾਡਾ ਟੈਟ ਵਨ ਹੈ, ਈਟੀਟੀ ਵਾਲਾ ਟੈਟ ਹੈਗਾ, ਤਾਂ ਤੁਸੀਂ ਕਿੱਥੇ ਜਾਣਾ ਰਾਜੇ? ਪੀਐਸ ਟੈਟ ਤੇ ਜਾਣਾ ਹੈਗਾ। ਪੀਐਸ ਟੈਟ ਤੇ ਜਾਓਗੇ ਤਾਂ ਨੀਚੇ ਓਪਨ ਜਾਓ। ਅਗਰ ਵੈਬਸਾਈਟ ਚਲਾ ਰਹੇ ਹੋ ਤਾਂ ਨੀਚੇ ਨੂੰ ਚੱਲ ਜਾਓ। ਅਗਰ ਤੁਸੀਂ ਐਪਲੀਕੇਸ਼ਨ ਯੂਜ਼ ਕਰ ਰਹੇ ਹੋ ਤਾਂ ਤੁਸੀਂ ਕਰੋ, ਇੱਥੇ ਤੁਹਾਡੇ ਕੋਲ ਤਿੰਨ ਸੈਕਸ਼ਨ ਬਣੇ ਹੋਣਗੇ, live tests and all that things ਬਣੇ ਹੋਣਗੇ। ਉੱਤੇ ਟੈਸਟਸ ਦੇ ਨੀਚੇ ਕਲਿੱਕ ਕਰ ਲਓ। ਤੁਹਾਡੇ ਕੋਲ ਆਹ ਪਈ ਹੈ ਕੱਲੀ ਕੱਲੀ ਚੀਜ਼, ਈਵੀਐਸ ਪਿਆ ਹੈ, ਸੀਡੀਪੀ ਪਈ ਹੈ, ਮੈਥ ਪਿਆ ਹੈ, ਲੈਂਗੁਏਜ ਪਿਆ ਹੈ, ਪ੍ਰੀਵੀਅਸ ਈਅਰ ਪਏ ਨੇ, ਇਹ ਸਾਰਾ ਕੁਝ ਪਿਆ ਹੈਗਾ। ਤੇ ਜਿਵੇਂ ਜਿਵੇਂ ਤੁਹਾਡੇ ਟੈਸਟ ਓਪਨ ਹੋ ਰਹੇ ਨੇ, ਜਿਵੇਂ ਸੀਡੀਪੀ ਹੈ, ਇਹਦੇ ਵਿੱਚ ਤੁਹਾਡੇ ਕੋਲ ਆ ਮਿਸਲੇਨੀਅਸ ਸਾਡੇ ਬੜੇ ਤਿਆਰ ਕੀਤੇ, ਬੜਾ ਮੱਥਾ ਮਾਰਿਆ ਸੀ ਭਈ ਆਹ ਤਿਆਰ ਕਰਦੇ ਹੋਏ, ਬੜਾ ਡਾਟਾ ਤਿਆਰ ਕੀਤਾ ਹੈਗਾ। ਜਿਵੇਂ ਇਹਦੇ ਵਿੱਚ ਜਿਹੜੇ ਜਿਹੜੇ ਤੁਹਾਡੇ ਟੌਪਿਕ ਚੱਲ ਰਹੇ ਨੇ, ਉਹ ਟੌਪਿਕ ਤੁਹਾਡੇ ਓਪਨ ਹੋਣਗੇ ਇੱਥੇ। ਜੇ ਹੁਣ ਤੁਹਾਨੂੰ ਅਨਲੌਕ ਦਿਖ ਰਹੇ ਨੇ, ਆਹ ਦੇਖੋ ਵੈਗੋਸਕੀ ਹੋ ਗਿਆ, ਸਕੂਲ ਆਫ ਸਾਈਕੋਲੋਜੀ ਹੋ ਗਿਆ, ਅਸੈਸਮੈਂਟ ਵੈਲਿਊਏਸ਼ਨ ਹੋ ਗਿਆ, ਉਵੇਂ ਉਵੇਂ ਤੁਹਾਡੇ ਟੈਸਟ ਹੈ ਜਿਹੜੇ ਇੱਥੇ ਓਪਨ ਹੋ ਰਹੇ ਨੇ, ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋਗੇ, ਠੀਕ ਹੈ? ਕਿਸੇ ਨੂੰ ਜ਼ਿਆਦਾ ਕਾਹਲੀ ਹੈਗੀ ਤਾਂ ਉਹ ਟੈਸਟ ਸੀਰੀਜ਼ ਬਾਏ ਕਰ ਸਕਦਾ, ਅਨਲੌਕ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਨਹੀਂ, ਬਾਏ ਕਰਨ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਸਾਰੇ ਓਪਨ ਕਰਾਂਗੇ। ਅਸੀਂ ਤੁਹਾਨੂੰ ਕਿਹਾ ਹੋਇਆ ਵੀ ਟੈਸਟ ਸੀਰੀਜ਼ ਦੇਵਾਂਗੇ ਤਾਂ ਸਾਰੇ ਹੀ ਦੇਵਾਂਗੇ, ਬਟ ਸਟੈਪ ਬਾਈ ਸਟੈਪ, ਜਿਵੇਂ ਜਿਵੇਂ ਟੌਪਿਕ ਹੋਈ ਜਾਂਦਾ। ਜੇ ਤੁਸੀਂ ਸਾਰੇ ਓਪਨ ਕਰਨੇ ਆ ਤਾਂ ਬਾਈ ਕਰ ਸਕਦੇ ਹੋਗੇ, ਠੀਕ ਹੈ? ਪੰਜ ਸੌ ਰੁਪਏ ਦਾ ਕੋਈ ਬੜਾ ਵੱਡਾ ਮਸਲਾ ਹੈ ਨਹੀਂਗਾ। ਹੁਣ ਆ ਗਏ ਦੂਸਰੇ ਬੰਦੇ ਆਪਣੇ, ਜਿਨ੍ਹਾਂ ਦੇ ਕੋਲ ਟੈਟ ਹੈ ਜਿਹੜਾ ਉਹ ਐਸਐਸਟੀ ਦਾ ਹੈਗਾ ਜਾਂ ਮੈਥ ਸਾਇੰਸ ਦਾ, ਉਹਨਾਂ ਦੇ ਕੋਲ ਉਹਨਾਂ ਨੇ ਕੀ ਕਰਨਾ ਹੈ? ਮਾਸਟਰ ਕੇਡਰ ਤੇ ਜਾਣਾ ਹੈ। ਮਾਸਟਰ ਕੇਡਰ ਤੇ ਤੁਸੀਂ ਜਾਓਗੇ ਤਾਂ ਤੁਹਾਡੇ ਕੋਲ ਆਹ ਵਾਲਾ ਪੋਰਸ਼ਨ ਓਪਨ ਹੋ ਜਾਊਗਾ। ਸੇਮ ਵੈਬਸਾਈਟ ਤੇ ਇਦਾਂ ਓਪਨ ਹੋ ਜਾਊਗਾ, ਮੈਪ ਦੇ ਉੱਪਰ ਤੁਹਾਡੇ ਕੋਲ ਥੱਲੇ ਟੈਸਟਸ ਲਿਖਿਆ ਹੋਊਗਾ। ਤੁਸੀਂ ਕਾਹਤੇ ਕਲਿੱਕ ਕਰਨਾ ਹੈ? ਪੀਐਸਟੈਟ ਐਸਐਸਟੀ। ਇਹ ਪਿਆ ਐਸਐਸਟੀ ਜੋ ਤੁਸੀਂ ਓਪਨ ਕੀਤਾ ਤਾਂ civics, geography, C D P, Punjabi language, ਜਿਹੜੇ ਚੀਜ਼ਾਂ ਤੁਹਾਡੀਆਂ ਹੋਈ ਜਾਂਦੀਆਂ ਨੇਗੀਆਂ, ਜਿਵੇਂ ਆਹ ਹਿਸਟਰੀ ਪਿਆਗਾ, ਹਿਸਟਰੀ ਹੋ ਗਈ, ਆਹ ਓਪਨ ਪਏ ਨੇ ਤੁਹਾਡੇ ਜਿਹੜੇ ਜਿਹੜੇ ਟੌਪਿਕ ਹੋਈ ਜਾਂਦੇ ਆ, ਓਪਨ ਪਏ ਨੇ। ਇਹਨਾਂ ਨੂੰ ਦੁਬਾਰਾ ਬੰਦ ਕਰਤਾ ਸੀ, ਇਹਨਾਂ ਨੂੰ ਚਲਾ ਦਿਓ, ਬੰਦ ਨਾ ਕਰੋ, ਓਪਨ ਹੀ ਰਹਿਣ ਦਿਓ ਇਹਨਾਂ ਨੂੰ, ਟੈਸਟ ਲਾਈ ਜਾਣਗੇ। ਜਿਵੇਂ ਆਹ ਪੰਜ ਤੱਕ ਓਪਨ ਪਏ ਸੀ, ਆ ਮੌਰਿਆ ਇੰਪਾਇਰ ਪਿਆ, ਇਹ ਦੁਬਾਰੇ ਇਹਨਾਂ ਨੇ ਬੰਦ ਕਰਤੇ ਸੀ ਕਿ ਟੈਸਟ ਲੈ ਕੇ ਓਪਨ ਹੋ ਜਾਣਗੇ। ਦਿੱਲੀ ਸਲਤਨਤ, ਮੁਗਲ ਪੀਰੀਅਡ, ਸੂਫੀ ਭਗਤੀ, ਠੀਕ ਹੈ, ਇਹ ਓਪਨ ਕਰ ਦਿਓ। The empire of the company, ਸਾਰੇ ਓਪਨ ਕਰ ਦਿਓ, ਇਹ ਬੰਦ ਨਾ ਕਰੋ, ਲਾ ਲੈਣ ਦਿਓ ਇਹਨਾਂ ਨੂੰ। ਤੇ ਇਹ ਤੁਹਾਡੇ ਜਦੋਂ ਤੁਸੀਂ ਲਗਾ ਲਏ, ਓਪਨ ਹੀ ਰਹਿਣਗੇ।
ਠੀਕ ਹੈ, ਇਹਨਾਂ ਦੁਆਰਾ ਬੰਦ ਕਰ ਦਿੱਤੇ ਆ, ਬਟ ਇਹ ਓਪਨ ਹੀ ਰਹਿਣਗੇ ਜਦੋਂ ਤੱਕ PSTET ਨਹੀਂ ਹੁੰਦਾ। ਇੱਕ ਟੈਸਟ ਨੂੰ ਤੁਸੀਂ ਯਾਰ ਦਸ ਦਸ ਵਾਰੀ ਲਗਾਓ, ਠੀਕ ਹੈ। ਇੱਕ ਸੌ ਤੇਤੀ ਕੁਐਸਚਨ, ਪੈਂਹਠ ਕੁਐਸਚਨ, ਸੌ ਕੁਐਸਚਨ, ਉਨਾਹਠ ਕੁਐਸਚਨ, ਸਤਾਨਵੇਂ ਕੁਐਸਚਨ, ਇੱਕ ਸੌ ਅੜਤਾਲੀ ਕੁਐਸਚਨ, ਤਿਰਾਸੀ, ਸਤਾਸੀ, ਇੱਕ ਸੌ ਗਿਆਰਾਂ, ਇੰਨਾ ਜ਼ਿਆਦਾ ਐਮਸੀਕਿਊ ਆ ਸਾਡੇ ਕੋਲ, ਪੱਚੀ ਹਜ਼ਾਰ ਦੇ ਨੇੜੇ ਐਮਸੀਕਿਊ ਆ ਟੋਟਲ PSTET ਦਾ। ਤੇ ਤੁਹਾਡੇ ਆਪੋ ਆਪਣੇ ਸਬਜੈਕਟ ਦਾ, ਏਰੀਆਜ਼ ਦਾ ਸਾਡੇ ਕੋਲ ਪੰਜ ਪੰਜ ਹਜ਼ਾਰ ਐਮਸੀਕਿਊ ਹੋਊਗਾ। ਤੁਸੀਂ ਉਹ ਦਸ ਦਸ ਵਾਰੀ ਲਗਾ ਲਿਆ, ਛੇ ਛੇ ਪੰਜ ਪੰਜ ਵਾਰੀ ਲਗਾ ਲਿਆ, ਤਾਂ ਦੇਖੋ ਤੁਹਾਡੀ ਤਿਆਰੀ ਕਿੱਥੇ ਜਾਊਗੀ। ਸੇਮ ਸਾਇੰਸ ਮੈਥ ਵਾਲੇ ਆਹ ਪਿਆ ਤੁਹਾਡੇ ਕੋਲ, ਸਾਇੰਸ ਮੈਥ ਵਾਲੇ ਤੁਸੀਂ ਇਹ ਤੇ ਜਾਓਗੇ, ਆਹ ਖੁੱਲ ਗਿਆ ਤੁਹਾਡੇ ਕੋਲ, ਠੀਕ ਹੈ। ਸਾਇੰਸ ਦੇ ਆਹ ਟੌਪਿਕ ਪਏ ਨੇ, ਇਹਦੇ ਵਿੱਚ ਓਪਨ ਪਏ ਨੇ, ਜਿਹੜੇ ਜਿਹੜੇ ਚੱਲੀ ਜਾਂਦੇ ਨੇ ਓਪਨ ਹੋਈ ਜਾਂਦੇ ਨੇਗੇ। ਟੈਸਟ ਜਿਹੜਾ ਤੁਹਾਡਾ ਹੋ ਜਾਂਦਾ ਉਹਨੂੰ ਓਪਨ ਹੀ ਛੱਡ ਦਿਆ ਕਰੋ, ਉਹਨਾਂ ਨੂੰ ਕਹਿ ਦਿਓ, ਕਹਿੰਦੇ ਬੰਦ ਨਾ ਕਰੋ ਮੁੜ ਕੇ। I think ਇਹ ਬੰਦ ਕਰ ਦਿੰਦੇ ਨੇ, ਹਨਾ, ਬੰਦ ਨਾ ਕਰਵਾਓ, ਚੱਲੇ ਜਾਂਦੇ, ਕੋਈ ਗੱਲ ਨਹੀਂ, ਲਗਾ ਲੈਂਦੇ ਉਹਨਾਂ ਨੂੰ, ਠੀਕ ਹੈ ਜੀ। ਇਹ ਪਏ ਨੇ, ਪੰਜਾਬੀ ਪਿਆ, ਮੈਥ ਪਿਆ, ਸੀਡੀਪੀ ਪਿਆ, ਆਹ ਪਏ ਨੇ ਸਾਰੇ ਤੁਹਾਡੇ, ਓਪਨ ਹੀ ਰਹਿਣਗੇ। ਮੈਂ ਇਹਨਾਂ ਨੂੰ ਕਹਿ ਦਿੰਦਾ ਹੈਗਾ ਇਹ ਲਗਾਤਾਰ ਓਪਨ ਹੀ ਰਹਿਣਗੇ, ਤੁਸੀਂ ਜਾ ਕੇ ਲਗਾ ਲਓ, ਤੁਹਾਨੂੰ ਕੋਈ ਨਹੀਂ ਕੁਝ ਕਹਿਣ ਲੱਗਿਆ ਇਸ ਏਰੀਆ ਨੂੰ ਲੈ ਕੇ, ਠੀਕ ਹੈ ਜੀ। ਕਲੀਅਰ ਹੋਇਆ ਇੱਥੇ ਤੱਕ? ਟੈਸਟ ਦਾ ਇਸ਼ੂ ਕਲੀਅਰ ਹੋਇਆ ਸਾਰਿਆਂ ਦਾ ਇੱਥੇ ਤੱਕ? ਦੱਸੋ ਮੈਨੂੰ ਇੱਕ ਵਾਰ। ਪੰਜਾਬੀ ਹੁਣ ਕੋਈ ਪੰਜਾਬੀ ਇੰਗਲਿਸ਼ ਦਾ ਤੁਹਾਡਾ ਮੈਂ ਦੇਖੋ ਕੋਈ ਹੀਲਾ ਨਹੀਂ ਕਰ ਸਕਦਾ, ਪੰਜਾਬੀ ਇੰਗਲਿਸ਼ ਤੁਹਾਨੂੰ ਕਰਨੀ ਪਊਗੀ। ਅਗਰ ਪੰਜਾਬੀ ਦੇ ਵਿੱਚ ਹੈ, ਇੰਗਲਿਸ਼ ਦੇ ਵਿੱਚ ਹੈ, ਉਹ ਤੁਹਾਨੂੰ ਦੇਖੋ ਯਾਰ ਹੀਲਾ ਕਰਨਾ ਪਊ। ਇੰਨਾ ਕੁ ਤਾਂ ਆਪਾਂ ਸਿੰਸੀਅਰਟੀ ਲੈ ਕੇ ਚੱਲੀਏ, ਆਪਾਂ ਟੀਚਰ ਬਣਨਾ ਹੈਗਾ, ਠੀਕ ਹੈ। ਤੁਹਾਨੂੰ ਦੇਖ ਕੇ ਵਿਕਾਸ ਨੇ ਉੱਠਣਾ, ਤੁਹਾਨੂੰ ਦੇਖ ਕੇ ਸਮਾਜ ਨੇ ਸੇਧ ਲੈਣੀ ਹੈ। ਤੁਸੀਂ ਬੱਚਿਆਂ ਦਾ ਭਵਿੱਖ ਤਿਆਰ ਕਰ ਰਹੇ ਹੋ, ਸਮਾਜ ਦਾ ਭਵਿੱਖ ਤਿਆਰ ਕਰ ਰਹੇ ਹੋ, ਤਾਂ ਇੰਨੀ ਕੁ ਚੀਜ਼ ਤਾਂ ਤੁਸੀਂ ਲੈ ਕੇ ਚੱਲੋਗੇ ਨਾ ਵੀ ਜਿਹੜੀ ਏਅਰ ਹੈ ਭਾਈ ਉਹਨੂੰ ਹਵਾ ਆਖਦੇ ਨੇ, ਜਿਓਗ੍ਰਾਫੀ ਉਹਨੂੰ ਭੂਗੋਲ ਆਖਦੇ ਨੇ, ਡਿਵੈਲਪਮੈਂਟ ਨੂੰ ਵਿਕਾਸ ਆਖਦੇ ਨੇ। ਇਹ ਚੀਜ਼ਾਂ ਤੇ ਤਾਂ ਆਪਾਂ ਮੱਥਾ ਮਾਰਾਂਗੇ ਨਾ। ਇਹਨਾਂ ਚੀਜ਼ਾਂ ਨੂੰ ਤਾਂ ਪਲੀਜ਼ ਨਾ ਕਹੋ ਤੁਸੀਂ ਵੀ ਸਾਨੂੰ ਜਾਂ ਤਾਂ ਪੰਜਾਬੀ ਦੇ ਦਿਓ ਜਾਂ ਇੰਗਲਿਸ਼ ਦੇ ਦਿਓ। ਟੀਚਰ ਹੋ ਯਾਰ ਤੁਸੀਂ। ਹੋਰ ਹੁਣ ਇਹਦਾ ਇਸ਼ੂ ਸੋਲਵ ਹੋਇਆ, ਇਹਦਾ ਟੈਸਟ ਸੀਰੀਜ਼ ਦਾ ਇਸ਼ੂ ਸੋਲਵ ਹੋ ਗਿਆ ਤੁਹਾਡਾ।